ਮੇਰਾ ਨਾਂ davinderjeetsingh, ਮੈਂ Khalsa Aid ਦਾ ਆਪਰੇਸ਼ਨ ਹੈੱਡ ਹਾਂ ਇੱਥੋਂ ਪੰਜਾਬ ਦੇ ਤੋਂ। ਅੱਜ ਅਸੀਂ ਮੀਡੀਆ ਸਾਹਮਣੇ ਆਏ ਹਾਂ, ਜਿਹੜਾ ਅਸੀਂ ਆਪਣਾ ਰਿਜ਼ਾਈਨ ਦਿੱਤਾ ਅਹੁਦਿਆਂ ਤੋਂ, ਉਹ ਰਿਜ਼ਾਈਨ ਦਾ ਕਾਰਨ ਸੀ ਸੰਸਥਾ ਦੇ ਵਿੱਚ ਮੈਨੇਜਮੈਂਟ ਦੀ ਪਾਰਦਰਸ਼ਤਾ ਦੀ ਘਾਟ ਕਰਕੇ। ਹਾਂਜੀ, ਘੁਟਾਲਾ ਕਹਿ ਸਕਦੇ ਨੂੰ, ਘੁਟਾਲਾ ਹੋਇਆ। ਨਹੀਂ, ਇਹਦੇ ਵਿੱਚ ਅਸੀਂ ਜਿਹੜੇ ਆ ਚਾਰ ਸਾਡੇ ਨਾਲ ਹੋਰ EMPLOYEE ਜਿਨ੍ਹਾਂ ਨੇ ਅਸਤੀਫਾ ਦਿੱਤਾ, ਬਾਕੀ ਵੱਖ-ਵੱਖ ਸ਼ਹਿਰਾਂ ਤੋਂ ਜਿਹੜੇ ਵਲੰਟੀਅਰ ਟੀਮਾਂ ਸੀ ਸਾਡੀਆਂ, ਉਹਨਾਂ ਨੇ ਵੀ ਕੰਮ ਕਰਨੇ ਬੰਦ ਕੀਤੇ ਆ। ਇਹਦਾ ਇੱਕ ਸਾਰੀ ਗੱਲਬਾਤ ਭਾਈ Ravi Singh ਨਾਲ ਹੁੰਦੀ ਸੀ, ਕਿਉਂਕਿ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਉਂਦੇ ਆ, ਹੜ੍ਹ ਤੋਂ ਬਾਅਦ ਸੈਕਿੰਡ ਫੇਸ 'ਤੇ ਕੰਮ ਸ਼ੁਰੂ ਹੋਣ ਤੋਂ ਪਹਿਲਾਂ ਇਹਨਾਂ ਨੇ ਇੱਕ ਮੀਟਿੰਗ ਸੈਟਅਪ ਕਰਦੇ ਸੀ, ਜਿਹਦੇ ਵਿੱਚ ਬਾਹਰ ਦੇ ਦੂਸਰੇ ਚੈਪਟਰਾਂ ਦੇ ਸਾਰੇ ਬੰਦੇ ਸੀ, ਜਿਸ ਤਰ੍ਹਾਂ ਜਤਿੰਦਰ ਸਿੰਘ ਕੈਨੇਡਾ ਤੋਂ ਸੀ, USA ਤੋਂ ਉਮਰ ਸਿੰਘ ਸੀ, ਆਸਟ੍ਰੇਲੀਆ ਤੋਂ ਸੀ, UK ਤੋਂ ਭਾਈ Ravi Singh ਸੀ, ਕੇਨੀਆ ਤੋਂ ਸਤਿੰਦਰ ਕੌਰ ਸੀ CFO। ਜਿਹਦੇ ਵਿੱਚ ਸਾਨੂੰ ਇਹ ਹੋਣਾ ਚਾਹੀਦਾ ਸੀ ਪੰਜਾਬ ਦੇ ਜਿਹੜੇ ਇੰਡੀਆ ਚੈਪਟਰ ਦੇ ਟਰਸਟੀ ਆ, ਉਹਨਾਂ ਦੀ ਘਾਟ ਲੱਗੀ, ਉਹ ਨਹੀਂ ਅੱਗੇ ਆਏ। ਟਰਸਟੀਆਂ ਨੇ ਅੱਜ ਤੱਕ ਇੱਕ ਵੀ ਮੀਟਿੰਗ ਨਹੀਂ ਕੀਤੀ, ਸਾਰਾ ਪੰਜਾਬ ਡੁੱਬ ਗਿਆ ਵਾ, ਉਹਨਾਂ ਦੀ ਅਜੇ ਤੱਕ ਇੱਕ ਮੀਟਿੰਗ ਨਹੀਂ ਹੋਈ ਵੀ ਅਸੀਂ ਕੀ ਕੰਮ ਕਰਨੇ ਆ, ਅਤੇ ਨਾ ਹੀ ਉਹਨਾਂ ਨੂੰ ਉਸ ਕੰਮਾਂ ਦੀ ਜਾਣਕਾਰੀ ਆ ਜੋ ਪੰਜਾਬ ਦੇ ਵਿੱਚ ਹੋ ਰਹੇ ਆ। ਇਹ ਸਿਰਫ ਜੋ Ravi Singh ਕਹਿ ਰਹੇ ਨੇ ਉਹੀ ਪੰਜਾਬ ਦੇ ਵਿੱਚ ਹੋ ਰਿਹਾ ਵਾ, ਚਾਹੇ ਉਹ ਗਲਤ ਆ ਚਾਹੇ ਸਹੀ ਆ। ਦੇਖੋ, ਕਿਸੇ ਵੀ ਚੀਜ਼ ਦਾ ਨਾਂ ਨਹੀਂ ਮਾੜਾ, ਸੰਸਥਾ ਦਾ ਨਾਂ ਨਹੀਂ ਮਾੜਾ, ਵਿੱਚ ਕਈ ਬੰਦੇ ਮਾੜੇ ਹੋ ਸਕਦੇ ਆ। ਜੇ ਆਪਾਂ ਗੱਡੀ ਚਲਾਉਂਦੇ ਹਾਂ ਨਾ, ਡਰਾਈਵਰ ਮਾੜਾ ਹੋ ਸਕਦਾ, ਗੱਡੀ ਮਾੜੀ ਨਹੀਂ ਗੀ।
ਬੰਦੇ ਮਾੜੇ ਹੈਗੇ ਸੀ ਮਤਲਬ?
ਜਿਹੜੇ ਫੈਸਲੇ ਨਹੀਂ ਸਹੀ ਤਰੀਕੇ ਨਾਲ ਲੈ ਸਕੇ, ਆਪਣੇ ਲੋੜ ਦੇ ਉੱਤੇ ਫੈਸਲਿਆਂ ਦਾ ਫੈਸਲਾ ਹੀ ਨਹੀਂ ਦੇ ਸਕੇ, ਉਹ ਬੰਦੇ ਮਾੜੇ ਹੀ ਆ। ਫਿਰ ਉਹਨਾਂ ਨੂੰ ਆਪਾਂ ਮਾੜੇ ਬੰਦੇ ਕਵਾਂਗੇ ਵੀ ਉਹ ਮੌਕੇ 'ਤੇ ਅੱਜ ਲੋੜ ਸੀ ਪੰਜਾਬ ਦੇ ਲੋਕਾਂ ਨੂੰ, ਹਜ਼ਾਰਾਂ ਲੋਕਾਂ ਦੇ ਘਰ ਰੁੜ ਗਏ, ਰੋਟੀ ਤੋਂ ਆਤਰ ਹੋ ਗਏ, ਪਰ ਸੰਸਥਾ ਨੇ ਅਜੇ ਤੱਕ ਇੱਕ ਵੀ ਘਰ ਨਹੀਂ ਬਣਾਇਆ। ਨਿੱਕੀਆਂ ਨਿੱਕੀਆਂ ਸੰਸਥਾ ਨੇ ਬਹੁਤ ਵੱਡੇ ਘਰ ਬਣਾ ਤੇ, ਗਿਣਤੀ ਸੈਂਕੜਿਆਂ 'ਚ ਚੱਲ ਗਈ, ਪਰ Khalsa Aid ਦਾ ਅਜੇ ਇੱਕ ਵੀ ਘਰ 'ਤੇ ਲੈਂਟਰ ਨਹੀਂ ਪਿਆ। ਪੈਸਾ ਦੇਸ਼ ਵਿਦੇਸ਼ ਤੋਂ ਪੰਜਾਬ ਅਤੇ ਪੰਜਾਬ ਦੇ ਬਾਹਰੋਂ ਵਿਦੇਸ਼ੋਂ ਡੋਨਰਾਂ ਨੇ ਪੈਸਾ ਜਿਹੜਾ ਵਾ ਉਹ ਸੰਗਤ ਨੂੰ ਦਿੱਤਾ, ਕਿਉਂਕਿ ਪਹਿਲੇ ਫੇਸ ਦੇ ਵਿੱਚ ਅਸੀਂ ਜਿਹੜਾ Khalsa Aid ਵੱਲੋਂ ਬਹੁਤ ਵਧੀਆ ਕੰਮ ਕੀਤਾ ਗਿਆ ਸੀ, ਜਿਹਦੇ ਵਿੱਚ ਇਹਨਾਂ ਬਾਹਰ ਵਾਲੇ Ravi Singh ਦੀ ਜਾਂ ਦੂਜੇ ਚੈਪਟਰਾਂ ਦੀ ਕਿਸੇ ਦੀ ਇਨਵੋਲਵਮੈਂਟ ਨਹੀਂ ਸੀ ਹੈਗੀ। ਅਸੀਂ ਆਪਣੇ ਤਰੀਕੇ ਨਾਲ ਉਹਨੂੰ ਮੈਨੇਜ ਕੀਤਾ ਅਤੇ ਉਹ ਫਸਟ ਫੇਸ ਵਾਲਾ ਕੰਮ ਕੀਤਾ। ਉਹ ਕੰਮ ਨੂੰ ਦੇਖ ਕੇ ਲੋਕਾਂ ਨੇ ਜਿਹੜਾ ਵਾ Khalsa Aid ਨੂੰ ਪੈਸਾ ਦਿੱਤਾ ਵਾ ਵੀ ਅਸੀਂ ਇੱਥੇ Khalsa Aid ਕੰਮ ਕਰ ਰਹੀ ਆ। ਪਰ ਸੈਕਿੰਡ ਫੇਸ ਦੇ ਵਿੱਚ ਜਿਹੜਾ Khalsa Aid ਦਾ ਹੁਣ ਕੋਈ ਵੀ ਕੰਮ ਜਿਹੜਾ ਗਰਾਊਂਡ ਦੇ ਉੱਤੇ ਉਸ ਤਰੀਕੇ ਨਾਲ ਨਹੀਂ ਹੋ ਰਿਹਾ ਜਿਸ ਤਰੀਕੇ ਨਾਲ ਲੋਕਾਂ ਦੀ ਆਸਾਂ ਹੈਗੀਆਂ ਸੀ ਵੀ Khalsa Aid ਇਸ ਤਰੀਕੇ ਨਾਲ ਕੰਮ ਕਰੂਗੀ, ਉਹਨਾਂ ਦੀਆਂ ਆਸਾਂ 'ਤੇ ਪਾਣੀ ਫਿਰਿਆ। ਦੇਖੋ, ਜਦੋਂ ਭਾਈ Ravi Singh ਨੇ ਪੰਜਾਬ ਦਾ ਕਾਰਜਕਾਲ ਸੰਭਾਲਿਆ, ਉਦੋਂ ਤੋਂ ਲੈ ਕੇ ਉਹਨਾਂ ਨੇ ਪ੍ਰੋਜੈਕਟਾਂ ਵਿੱਚ ਕਟੌਤੀ ਸ਼ੁਰੂ ਕੀਤੀ। ਮੈਡੀਕਲ ਦਾ ਪ੍ਰੋਜੈਕਟ ਜਿਹੜਾ ਬਹੁਤ ਵੱਡਾ ਪ੍ਰੋਜੈਕਟ ਪੰਜਾਬ 'ਚ ਚੱਲਦਾ ਸੀ, ਗਰੀਬ ਲੋਕਾਂ ਦੀ ਸਪੋਰਟ ਹੁੰਦੀ ਸੀ ਉਹਦੇ ਵਿੱਚ, ਉਹਨਾਂ ਨੇ ਉਹ ਬੰਦ ਕੀਤਾ। ਉਦੋਂ ਬਾਅਦ ਹੀ ਪੰਜਾਬ ਦੇ ਵਿੱਚ ਹੜ੍ਹ ਆਉਂਦੇ ਨੇ। ਹੜ੍ਹਾਂ ਤੋਂ ਜਦੋਂ ਸੈਕਿੰਡ ਫੇਸ ਦੇ ਵਿੱਚ ਕੰਮ ਉਸ ਤਰੀਕੇ ਨਾਲ ਨਹੀਂ ਹੋਇਆ ਤਾਂ ਫਿਰ ਸਾਨੂੰ ਲੱਗਿਆ ਪਹਿਲੇ ਫੇਸ ਦੇ ਵਿੱਚ ਦਿਸੀ ਹੈ, ਸੈਕਿੰਡ ਫੇਸ ਵਿੱਚ ਕੋਈ ਉੱਦਾਂ ਦੇ ਕੰਮ ਨਹੀਂ ਹੋਏ ਜਿਸ ਤਰੀਕੇ ਨਾਲ ਹੋਣੇ ਚਾਹੀਦੇ ਸੀ।
ਨਹੀਂ ਆਈ ਹੈ ਕਿ ਨਹੀਂ ਆਈ, ਮਤਲਬ ਕਹਿਣ ਦਾ
ਜਿਹੜੇ ਕੰਮ ਅਸੀਂ ਸ਼ੁਰੂ ਕਰਤੇ ਸੀ ਉਹੀ ਆ, ਉਦੋਂ ਬਾਅਦ ਕੋਈ ਨਵਾਂ ਨਹੀਂ ਆਇਆ।
ਕਿਹੜੀ ਕਮੀ ਦਿਖ ਰਹੀ ਹੈ ਤੁਹਾਨੂੰ ਉਹਨਾਂ 'ਚ?
ਜਿਸ ਤਰ੍ਹਾਂ ਹੁਣ ਗਰਾਊਂਡ ਦੇ ਉੱਤੇ ਬੀਜ ਦੀ ਲੋੜ ਸੀ, ਖਾਦ ਦੀ ਲੋੜ ਸੀ, ਘਰ ਬਣਾਉਣ ਦੀ ਲੋੜ ਸੀ ਲੋਕ।
ਪਰ ਹੁਣ ਤਾਂ ਦੇ ਰਹੇ ਆ ਜੀ।
ਹਾਂਜੀ, ਜਿਹੜੀ ਖਾਦ ਦੇ ਰਹੇ ਆ ਉਹ NPK ਖਾਦ ਹੈ, DAP ਖਾਦ ਨਹੀਂ ਗੀ। ਉਹ ਕਣਕ ਨੂੰ ਬੀਜਣ ਯੋਗ ਖਾਦ ਨਹੀਂ ਗੀ ਜਿਹੜੀ ਉਹ ਦੇ ਰਹੇ ਆ।
ਉਹਦੇ ਨਾਲ ਕਣਕ ਦੀ ਬਿਜਾਈ ਨਹੀਂ ਹੋ ਸਕਦੀ। ਅਸੀਂ ਖੁਦ ਜ਼ਿਮੀਂਦਾਰਾਂ ਪਰਿਵਾਰਾਂ ਨਾਲ ਸੰਬੰਧ ਰੱਖਦੇ ਹਾਂ, ਤੁਹਾਨੂੰ ਵੀ ਪਤਾ ਹੋਊਗਾ ਵੀ ਕਣਕ ਨੂੰ ਬੀਜਣ ਵਾਸਤੇ DAP ਖਾਦ ਚਾਹੀਦੀ ਹੈ। ਜੇ DAP ਖਾਦ ਨਹੀਂ ਮਿਲੀ, ਤੁਸੀਂ ਬੀਜ ਲੈ ਲਓ ਜਾਂ ਹੋਰ ਕੋਈ ਇਹਦਾ ਹੱਲ ਦੇਖ ਲਓ। ਤੁਸੀਂ ਉਹ ਚੀਜ਼ ਕਿਉਂ ਦੇਖ ਰਹੇ ਜੇ? ਇੱਕ ਤਾਂ ਉਹਨਾਂ ਪਰਿਵਾਰਾਂ ਦੀ ਅੱਗੇ ਫਸਲ ਮਰ ਗਈ ਹੈ ਅਤੇ ਦੂਜੀ ਆਪਾਂ ਉਹਨਾਂ ਨੂੰ
ਹੋਰ ਮਾਰ ਰਹੇ ਆ।
ਹੋਰ ਖਾਦ ਦੇ ਕੇ ਜੇ ਉਹਦਾ ਝਾੜ 'ਤੇ ਕੋਈ ਅਸਰ ਪਿਆ ਤਾਂ ਫਿਰ ਉਹਦਾ ਜ਼ਿੰਮੇਵਾਰ ਕੌਣ ਹੈ? ਸੰਸਥਾ ਵਾ ਜਾਂ ਟਰੱਸਟੀ ਹੈ ਜਾਂ Ravi Singh ਹੈ? ਸੰਗਤਾਂ ਨੂੰ ਅਸੀਂ ਇਹੋ ਅਪੀਲ ਕਰਨੀ ਚਾਹੁੰਦੇ ਹਾਂ ਵੀ ਜਿਹੜਾ ਫੰਡ Khalsa Aid ਨੂੰ ਹੁਣ ਜਾਂ ਇਹਦੋਂ ਪਹਿਲਾਂ ਵੀ ਇਕੱਠੇ ਹੋਏ ਸੀ, ਉਹਦਾ ਸਮੇਂ-ਸਮੇਂ 'ਤੇ ਹਿਸਾਬ ਲਿਆ ਜਾਵੇ, ਉਹਦੀਆਂ ਰਿਪੋਰਟਾਂ ਪਬਲਿਸ਼ ਹੋਣ ਵੀ ਆਹ ਜਿਹੜਾ ਪੈਸਾ ਵਾ ਇਹਨਾਂ ਪ੍ਰੋਜੈਕਟਾਂ 'ਤੇ ਖਰਚਿਆ ਗਿਆ, ਪਹਿਲੇ ਫੇਜ਼ 'ਤੇ ਕਿੰਨਾ ਖਰਚਿਆ ਗਿਆ, ਸੈਕਿੰਡ ਫੇਜ਼ 'ਤੇ ਕਿੰਨੇ ਪੈਸਾ ਖਰਚਿਆ ਗਿਆ, ਕਿੰਨੇ ਘਰ ਬਣਾ ਰਹੇ ਆ, ਕੀ ਕਰ ਰਹੇ ਆ। 1280 ਘਰਾਂ ਦੀ ਅਸੀਂ ਅਸੈਸਮੈਂਟ ਕਰਕੇ ਦੱਸੀ ਆ ਵੀ ਇੰਨੇ ਘਰ ਬਣਨ ਵਾਲੇ ਆ, ਅਜੇ ਉਹਨਾਂ 'ਚ ਇੱਕ ਘਰ 'ਤੇ ਲੈਂਟਰ ਨਹੀਂ ਪਿਆ। ਉਹ 1280 ਘਰ ਕਦੋਂ ਬਣਾਉਣੇ ਆ? ਸਿਆਲ 'ਤੇ ਨਹੀਂ। ਮੀਟਿੰਗ ਦੇ ਵਿੱਚ ਗੱਲਬਾਤ ਹੁੰਦੀ, ਕੋਈ ਤਿੱਖੀ ਬਹਿਸ ਨਹੀਂ ਇਸ ਮਸਲੇ 'ਤੇ ਹੋਈ। ਇਹ 'ਤੇ ਕਿਉਂਕਿ ਸਾਡੇ ਤੋਂ ਉੱਪਰ ਬੋਰਡ ਬੈਠਾ ਵਾ, ਬੋਰਡ ਤੋਂ ਉੱਪਰ Ravi Singh ਜੀ ਆ। ਬੋਰਡ ਹੀ ਨਹੀਂ ਇਹਦੇ ਵਿੱਚ, ਬੋਰਡ ਦਾ ਸਾਰਾ ਕਸੂਰਵਾਰ ਹੀ ਬੋਰਡ ਆ, ਕਿਉਂਕਿ ਬੋਰਡ ਇਸ ਚੀਜ਼ 'ਤੇ ਹਾਮੀ ਨਹੀਂ ਭਰ ਰਿਹਾ। ਪੰਜ ਟਰੱਸਟੀ ਆ, ਪੰਜਾਂ ਦੇ ਵਿੱਚੋਂ ਇੱਕ ਟਰੱਸਟੀ ਜਿਹੜੇ ਪੰਜਾਬ ਤੋਂ ਆ, ਦੂਜੇ ਟਰੱਸਟੀ ਅਜੇ ਨਵੇਂ ਆਏ ਆ, ਉਹਨਾਂ ਨੂੰ ਮੈਂ ਅਜੇ ਦੇਖਿਆ ਨਹੀਂ ਗਾ ਕਿਹੜੇ ਔਨ ਬੋਰਡ ਕੀਤੇ ਆ। ਬਾਕੀ ਸਾਰੇ ਟਰੱਸਟੀ ਆਸਟ੍ਰੇਲੀਆ ਤੋਂ, UK ਤੋਂ, ਦੂਜੀਆਂ ਕੰਟਰੀਆਂ ਤੋਂ ਆ, ਉਹਨਾਂ ਨਾਲ ਤਾਂ ਮੇਰੀ ਫੋਨ 'ਤੇ ਗੱਲਬਾਤ ਵੀ ਨਹੀਂ ਹੁੰਦੀ। ਟਰੱਸਟੀਆਂ ਨਾਲ ਮੀਟਿੰਗ ਹੋ ਕੇ ਕੰਮ ਹੀ ਤਾਂ ਹੀ ਕੰਮ ਦੀ ਜਿਹੜੀ ਆ ਰੂਪਰੇਖਾ ਵਧੀਆ ਤਰੀਕੇ ਨਾਲ ਬਣਦੀ ਆ, ਜੇ ਟਰੱਸਟੀਆਂ ਨਾਲ ਮੀਟਿੰਗਾਂ ਹੋਣ ਅਤੇ ਕਿਸ ਤਰੀਕੇ ਨਾਲ ਕੰਮ ਕਰ।